ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਸਤਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸਗਲਾ ਦੁਖ ਮਿਟਾਇਆ। ਤਾਪ ਰੋਗ ਗਏ ਗੁਰ ਬਚਨੀ, ਮਨ ਇੱਛੇ ਫਲ ਪਾਇਆ। ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸਗਲਾ ਦੁਖ ਮਿਟਾਇਆ। ਤਾਪ ਰੋਗ ਗਏ ਗੁਰ ਬਚਨੀ, ਮਨ ਇੱਛੇ ਫਲ ਪਾਇਆ।
Mera Gur pura sukhadata। ਕਰਨ ਕਾਰਣ ਸਮਰੱਥ ਸੁਆਮੀ, ਪੂਰਨ ਪੁਰਖ ਵਿਧਾਤਾ। ਰਹਾਉ। ਅਨੰਦ ਬਿਨੋਦ ਮੰਗਲ ਗੁਣ ਗਾਵੋ, ਗੁਰ ਨਾਨਕ ਭਏ ਦਇਆਲਾ। ਜੈ ਜੈਕਾਰ ਭਏ ਜਗ ਭੀਤਰ, ਹੋਆ ਪਾਰ ਬ੍ਰਹਮ ਰਖਵਾਲਾ। ਅਨੰਦ ਬਿਨੋਦ ਮੰਗਲ ਗੁਣ ਗਾਵੋ, ਗੁਰ ਨਾਨਕ ਭਏ ਦਇਆਲਾ। ਜੈ ਜੈਕਾਰ ਭਏ ਜਗ ਭੀਤਰ, ਹੋਆ ਪਾਰ ਬ੍ਰਹਮ ਰਖਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਨ ਦੁਨੀਆ ਦੇ ਵਾਲੀ, ਗਿਆਨ ਦੇ ਸਾਗਰ, ਸਰਬ ਸ਼ਕਤੀਮਾਨ, ਰੂਹਾਨੀਅਤ ਦੇ ਮੁਜੱਸਮੇ, ਸਮੁੱਚੀ ਮਾਨਵਤਾ ਦੇ ਰਹਿਬਰ, ਚਵਰ ਛਤਰ ਤਖਤ ਦੇ ਮਾਲਕ, ਜੁਗੋ ਜੁਗ ਅਟਲ ਸ਼ਬਦ ਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਮੁਕੱਦਸ ਹਜ਼ੂਰੀ ਦਾ ਆਨੰਦ ਮਾਣ ਰਹੇ ਪਰਮ ਸਨਮਾਨਯੋਗ ਸਤਸੰਗੀ ਜਨੋ, ਵਾਹਿਗੁਰੂ ਜੀ ਦੀ ਅਪਾਰ ਕਿਰਪਾ ਸਦਕਾ ਸਜੇ ਹੋਏ ਸੁਹਾਵਣੇ ਗੁਰੂ ਦਰਬਾਰ ਅੰਦਰ ਰੋਜ਼ਾਨਾ ਦੀ ਤਰ੍ਹਾਂ ਅੰਮ੍ਰਿਤਮਈ ਬਾਣੀ, ਧੁਰ ਕੀ ਬਾਣੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਲੜੀਵਾਰ ਸ਼ਬਦ ਵਿਚਾਰ ਆਰੰਭ ਹੋਣ ਲੱਗੀ ਹੈ। ਆਓ ਸਰਬੱਤ ਸੰਗਤ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਓਟ, ਆਸਰਾ ਤੇ ਅਸੀਸ ਪ੍ਰਾਪਤ ਕਰੀਏ, ਤਾਂ ਕਿ ਬਖਸ਼ੇ ਹੋਏ ਗੁਰਵਾਕ ਨੂੰ ਸ਼ੁੱਧ ਔਰ ਸੁਖੈਣ ਵਿਧੀ ਨਾਲ ਸਮਝ ਵਿਚਾਰ ਕੇ ਆਪਣੇ ਆਪਣੇ ਜੀਵਨ ਨੂੰ ਗੁਰਮਤਿ ਅਨੁਸਾਰੀ ਬਣਾ ਸਕੀਏ।
ਇਸ ਵਾਸਤੇ ਸਰਬੱਤ ਮਾਈ ਭਾਈ ਬੜੇ ਹੀ ਪਿਆਰ, ਅਦਬ, ਸਤਿਕਾਰ ਦੇ ਸਹਿਤ ਉਚਾਰਨ ਕਰੋ ਜੀ। ਸਤਨਾਮ ਵਾਹਿਗੁਰੂ ਸਾਹਿਬ ਜੀ। ਆਪ ਜੀ ਨੇ ਜਿਸ ਗੁਰਵਾਕ ਦੇ ਮੂਲ ਪਾਠ ਸ਼ਰਵਣ ਕੀਤੇ ਹਨ, ਪਾਵਨ ਸ਼ਬਦ ਸ਼ਹੀਦਾਂ ਦੇ ਸਰਤਾਜ, ਬਾਣੀ ਕੇ ਬੋਹਿਥ, ਸ਼ਾਂਤੀ ਦੇ ਪੁੰਜ, ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਰਸਨਾ ਤੋਂ ਰਾਗ ਸੋਰਠ ਦੇ ਅੰਦਰ ਉਚਾਰਨ ਕੀਤਾ ਹੋਇਆ ਤਰਤਾਲੀਵਾਂ ਸ਼ਬਦ ਹੈ, ਜੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਮੁਕੱਦਸ ਅੰਗ ਛੇ ਸੌ ਉੱਨੀ ਦੇ ਉੱਪਰ ਸ਼ੋਭਨੀਕ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਖੱਤਰੀ, ਬ੍ਰਾਹਮਣ, ਸੂਦ, ਵੈਸ਼ ਉਪਦੇਸ਼ ਚਹੁ ਵਰਨਾਂ ਕੋ ਸਾਂਝਾ ਦਿੰਦਿਆਂ ਹੋਇਆਂ, ਭਾਵ ਸਮੁੱਚੀ ਮਾਨਵਤਾ ਨੂੰ ਸਰਬ ਸਾਂਝਾ ਉਪਦੇਸ਼ ਦਿੰਦਿਆਂ ਹੋਇਆਂ ਬੜੇ ਹੀ ਸਰਲ ਔਰ ਬੜੇ ਹੀ ਸੁਖੈਨ ਸ਼ਬਦਾਂ ਦੀ ਵਰਤੋਂ ਕਰਦਿਆਂ ਸਮਝਾਉਣ ਦਾ ਮਹਾਨ ਉਪਕਾਰ ਕੀਤਾ ਹੈ ਕਿ ਹੇ ਭਾਈ, ਜੇਕਰ ਤੂੰ ਸੁੱਖਾਂ ਦੀ ਭਾਲ ਵਿੱਚ ਹੈ, ਕਿਉਂਕਿ ਦੁਨੀਆ ਦਾ ਹਰ ਇੱਕ ਵਿਅਕਤੀ ਸੁੱਖ ਭਾਲਦਾ ਹੈ, ਪਰੰਤੂ ਜਿਵੇਂ ਜਿਵੇਂ ਇਹ ਸੁੱਖਾਂ ਦੀ ਭਾਲ ਵਿੱਚ ਲੱਗਦਾ ਹੈ, ਜਿਵੇਂ ਮਨੁੱਖ ਸਮਝਦਾ ਹੈ ਕਿ ਰੱਬ ਮੈਨੂੰ ਬਾਹਰੋਂ ਮਿਲੇਗਾ, ਇਸੇ ਤਰ੍ਹਾਂ ਇਹਦੇ ਮਨ ਦਾ ਭੁਲੇਖਾ ਹੈ ਕਿ ਸੁੱਖ ਵੀ ਮੈਨੂੰ ਬਾਹਰੋਂ ਮਿਲੇਗਾ। ਇਹ ਰੱਬ ਨੂੰ ਵੀ ਬਾਹਰ ਢੂੰਡਦਾ ਫਿਰਦਾ ਹੈ ਤੇ ਸੁੱਖਾਂ ਨੂੰ ਵੀ ਬਾਹਰ ਢੂੰਡਦਾ ਫਿਰਦਾ ਹੈ, ਪਰੰਤੂ ਜਿੰਨਾ ਹੀ ਇਹ ਬਾਹਰ ਨੂੰ ਤੁਰਦਾ ਜਾਂਦਾ ਹੈ, ਓਨਾ ਹੀ ਖਿੰਡਦਾ ਜਾਂਦਾ ਹੈ, ਓਨਾ ਹੀ ਪਰੇਸ਼ਾਨ ਹੁੰਦਾ ਜਾਂਦਾ ਹੈ। ਜਿਵੇਂ ਜਦੋਂ ਅਸੀਂ ਆਪਣੇ ਘਰ ਦੇ ਬੂਹੇ ਤੋਂ ਕਦਮ ਪੁੱਟ ਲੈਂਦੇ ਹਾਂ, ਜਿਵੇਂ ਜਿਵੇਂ ਅਸੀਂ ਤੁਰਨਾ ਸ਼ੁਰੂ ਕਰਦੇ ਹਾਂ, ਜਿਵੇਂ ਜਿਵੇਂ ਘਰ ਤੋਂ ਬਾਹਰ ਅਸੀਂ ਚੱਲਣਾ ਸ਼ੁਰੂ ਕਰਦੇ ਹਾਂ, ਰਸਤੇ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਮੋੜ ਆਉਂਦੇ ਨੇ ਔਰ ਕਿੰਨਿਆਂ ਰਾਹਾਂ ਦੇ ਉੱਪਰ ਵਿਚਰਦਿਆਂ ਹੋਇਆਂ ਸਾਨੂੰ ਖਿਆਲ ਵੀ ਰੱਖਣਾ ਪੈਂਦਾ ਹੈ ਕਿਤੇ ਅਸੀਂ ਰਸਤਾ ਭੁੱਲ ਨਾ ਜਾਈਏ ਜਾਂ ਕਿਤੇ ਅਸੀਂ ਜਾਣੇ ਅਣਜਾਣੇ ਵਿੱਚ ਹਾਦਸਾ ਗ੍ਰਸਤ ਨਾ ਹੋ ਜਾਈਏ। ਹਰ ਵੇਲੇ ਦੀ ਬਣੀ ਹੋਈ ਪਰੇਸ਼ਾਨੀ।
ਔਰ ਬਾਹਰਲੀ ਦੁਨੀਆ ਨਾਲ ਜੁੜਨ ਵਾਸਤੇ ਬਾਹਰ ਨੂੰ ਤੁਰਨ ਦੀ ਲੋੜ ਹੈ, ਅੰਦਰਲੀ ਦੁਨੀਆ ਨਾਲ ਜੁੜਨ ਵਾਸਤੇ ਅੰਦਰ ਨੂੰ ਤੁਰਨ ਦੀ ਲੋੜ ਹੈ ਲੋੜ ਹੈ। ਅੱਜ ਹਰ ਇੱਕ ਬੰਦਾ ਬਾਹਰ ਨੂੰ ਤੁਰ ਰਿਹਾ ਹੈ, ਬਾਹਰ ਨੂੰ ਤੁਰ ਰਿਹਾ ਹੈ। ਇੰਜ ਵੀ ਕਹਿ ਸਕਦੇ ਕਿ ਦੁਨੀਆ ਬਹੁਤ ਸਾਡੇ ਕਲੋਜ਼ ਹੋ ਗਈ, ਬਹੁਤ ਸਾਰੀ ਸਾਡੇ ਨੇੜੇ ਹੋ ਗਈ ਹੈ, ਪਰ ਸੱਚੀ ਗੱਲ ਇਹ ਹੈ ਕਿ ਅਸੀਂ ਆਪਣੇ ਆਪ ਤੋਂ ਬਹੁਤ ਦੂਰ ਹੋ ਗਏ ਹਾਂ। ਇਸ ਗੱਲ ਤੋਂ ਅਸੀਂ ਮੁਨਕਰ ਨਹੀਂ ਸਕਦੇ ਹਾਂ। ਅਸੀਂ ਆਪਣੇ ਆਪ ਤੋਂ ਬਹੁਤ ਦੂਰ ਹੋ ਗਏ, ਬਹੁਤ ਖਿੰਡ ਗਏ, ਜਿਸ ਕਾਰਨ ਕਰਕੇ ਹਰ ਵੇਲੇ ਦਾ ਕਲੇਸ਼, ਹਰ ਵੇਲੇ ਦੀ ਚਿੰਤਾ, ਝੋਰੇ, ਪਰੇਸ਼ਾਨੀਆਂ ਉਹ ਸਾਨੂੰ ਹੜੱਪ ਕਰਨ ਵਾਸਤੇ ਮੂੰਹ ਅੱਡੀ ਖੜੇ ਨੇ, ਔਰ ਜਿਨ੍ਹਾਂ ਦਾ ਸ਼ਿਕਾਰ ਅਸੀਂ ਰੋਜ਼ਾਨਾ ਹੀ ਹੁੰਦੇ ਹਾਂ। ਆਤਮਿਕ ਸੁੱਖ ਦੀ ਭਾਲ ਵਿੱਚ ਲੱਗਿਆ ਹੋਇਆ ਵਿਅਕਤੀ ਪਰੇਸ਼ਾਨ ਹੁੰਦਾ ਹੈ। ਫਿਰ ਅਸੀਂ ਆਪਣੇ ਦੁੱਖ ਕਿਹਦੇ ਕੋਲ ਜਾ ਕੇ ਰੋਈਏ? ਕਈ ਦਫਾ ਆਪਾਂ ਵਿਚਾਰ ਕਰਦੇ ਹਾਂ, ਸਾਡੇ ਵਿੱਚ ਜਿੰਨੇ ਵੀ ਬੈਠੇ ਹੋਏ ਨੇ, ਗੁਰੂ ਕਿਰਪਾ ਕਰੇ, ਮੇਰਾ ਪਾਤਸ਼ਾਹ ਕਿਰਪਾ ਕਰੇ, ਕੋਈ ਸੁਖੀ ਹੋਵੇ, ਨਹੀਂ ਤੇ ਸੱਚੀ ਗੱਲ ਜੇ ਆਪਾਂ ਸਾਰੇ ਦੇ ਸਾਰੇ ਦੁਖੀ ਜੇ। ਕੋਈ ਤਨ ਕਰਕੇ ਦੁਖੀ ਹੈ, ਕੋਈ ਮਨ ਕਰਕੇ ਦੁਖੀ ਹੈ ਤੇ ਕੋਈ ਧਨ ਕਰਕੇ ਦੁਖੀ ਹੈ। ਤਾਂ ਹੀ ਮੇਰੇ ਪਾਤਸ਼ਾਹ ਨੇ ਸਪਸ਼ਟ ਸ਼ਬਦਾਂ ਵਿੱਚ ਕਹਿ ਦਿੱਤਾ ਸੀ, ਨਾਨਕ ਦੁਖੀਆ ਸਭ ਸੰਸਾਰ। ਪਰ ਬੰਦਾ ਬੰਦਿਆਂ ਦੇ ਕੋਲੋਂ ਸੁੱਖ ਲੱਭਦਾ ਹੈ। ਤੇ ਇੱਥੇ ਵੀ ਸਿਆਣੇ ਲੋਕਾਂ ਦੇ ਬੜੇ ਪਿਆਰੇ ਬੋਲ ਨੇ, ਜਿਹਦੇ ਕੋਲ ਸੁੱਖ ਹੋਵੇਗਾ ਉਹੀ ਸਾਨੂੰ ਸੁੱਖ ਦੇਵੇਗਾ ਨਾ, ਤੇ ਜਿਹੜਾ ਆਪ ਹੀ ਦੁਖੀ ਹੋਵੇਗਾ ਉਹ ਸਾਨੂੰ ਸੁੱਖ ਕਿਵੇਂ ਦੇ ਦੇਵੇਗਾ? ਜਾਂ ਇਸ ਨੂੰ ਸਮਝਣ ਦੇ ਵਾਸਤੇ ਇੰਜ ਕਹਿੰਦੇ ਆ, ਜਿਹਦੀ ਆਪਣੀ ਝੋਲੀ ਕੰਡਿਆਂ ਨਾਲ ਭਰੀ ਹੋਵੇ ਉਹ ਦੂਜੇ ਦੀ ਝੋਲੀ 'ਚ ਫੁੱਲ ਕਿਵੇਂ ਪਾ ਦੇਵੇਗਾ? ਜੋ ਕੁਝ ਉਹਦੀ ਝੋਲੀ 'ਚ ਉਹੀ ਦੇਵੇਗਾ। ਅਸੀਂ ਜਦੋਂ ਆਪਸ ਵਿੱਚ ਮਿਲ ਬੈਠ ਕੇ ਗੱਲ ਕਰਦੇ ਨਾ ਕਿ ਮੈਂ ਬੜਾ ਪਰੇਸ਼ਾਨ ਹਾਂ, ਮੈਂ ਬੜਾ ਦੁਖੀ ਹਾਂ, ਤੇ ਸਾਨੂੰ ਇੱਕੋ ਹੀ ਆਵਾਜ਼ ਮਿਲਦੀ ਹੈ, ਭਰਾਵਾ ਕੁਛ ਨਾ ਪੁੱਛ, ਭੈਣੇ ਕੁਛ ਨਾ ਪੁੱਛ, ਮੈਂ ਤੇਰੇ ਨਾਲੋਂ ਵੱਧ ਪਰੇਸ਼ਾਨ ਹਾਂ। ਆਹ ਤੇ ਝੂਠਾ ਜਿਹਾ ਢੀਠਾਂ ਦੇ ਤਾਣ ਹੱਸੀਦਾ ਹੈ, ਕਿਤੇ ਮੈਨੂੰ ਪੁੱਛ ਕੇ ਵੇਖ ਮੈਂ ਕਿੰਨਾ ਪਰੇਸ਼ਾਨ ਹਾਂ। ਔਰ ਫਿਰ ਸਤਿਗੁਰੂ ਜੀ ਕਹਿੰਦੇ, ਜਿਹਦੇ ਨਾਲ ਦੁੱਖਾਂ ਦੀ ਗੱਲ ਕੀਤੀ, ਜਿਸ ਮਨੁੱਖ ਤੇ ਕਰੂ ਬੇਨੰਤੀ ਸੋ ਆਪਣੇ ਦੁੱਖ ਭਰਿਆ। ਮੈਂ ਜਿਹੜੇ ਬੰਦੇ ਨਾਲ ਵੀ ਦੁੱਖਾਂ ਦੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਨਾ, ਉਹਨੇ ਹੀ ਆਪਣੇ ਦੁੱਖਾਂ ਦੀ ਪੰਡ ਖੋਲ ਕੇ ਮੇਰੇ ਅੱਗੇ ਰੱਖ ਦਿੱਤੀ। ਦੁੱਖ ਕੀਆਂ ਪੰਡਾਂ ਖੁੱਲੀਆਂ, ਸੁੱਖ ਨਾ ਨਿਕਲਿਓ ਕੋਈ।
ਹੁਣ ਅਸੀਂ ਸਤਿਗੁਰਾਂ ਨੂੰ ਪੁੱਛਦੇ, ਸਤਿਗੁਰੂ ਜੀ, ਜੇ ਦੁਨੀਆ ਦਾ ਹਰ ਇੱਕ ਵਿਅਕਤੀ ਦੁਖੀ ਹੈ ਰੱਬ ਦੇ ਪਿਆਰਿਆਂ ਨੂੰ ਛੱਡ ਕੇ, ਤੇ ਫਿਰ ਅਸੀਂ ਆਪਣਾ ਰੋਣਾ ਕਿਹਦੇ ਅੱਗੇ ਰੋਈਏ? ਕਿਹਨੂੰ ਜਾ ਕੇ ਅਸੀਂ ਆਪਣਾ ਦੁੱਖ ਦੱਸੀਏ? ਮੇਰੇ ਪਾਤਸ਼ਾਹ ਜੀ ਫਿਰ ਤਰਸ ਕਰਕੇ ਸਮਝਾਉਂਦੇ ਨੇ, ਪੁੱਤਰਾ, ਦੂਖ ਤਿਸੇ ਪੈ ਆਖੀਏ ਸੂਖ ਜਿਸੇ ਹੀ ਪਾਸ। ਆਪਣਾ ਦੁੱਖ, ਆਪਣਾ ਰੋਣਾ ਉਹਦੇ ਅੱਗੇ ਰੋਣਾ ਚਾਹੀਦਾ ਹੈ ਜਿਹਦੇ ਕੋਲ ਸੁੱਖ ਹੋਣ। ਕਿਉਂਕਿ ਬਹੁਤੀ ਵਾਰੀ ਅਸੀਂ ਇਹ ਗੱਲ ਸੁਣਦੇ ਕਿ ਆਪਣਾ ਦੁੱਖ ਦੱਸ ਦੇਣਾ ਚਾਹੀਦਾ ਹੈ, ਪਰ ਸੱਚੀ ਗੱਲ ਹੈ, ਸੰਸਾਰ ਸਮਾਜ ਦੇ ਅੰਦਰ ਬਹੁਤ ਸਾਰੇ ਅਜਿਹੇ ਲੋਕ ਨੇ ਜਿਹੜੇ ਸਾਡੇ ਦੁੱਖ ਨੂੰ, ਸਾਡੀ ਵੇਦਨਾ, ਸਾਡੀ ਪੀੜਾ ਨੂੰ ਸੁਣ ਕੇ ਜਾਂ ਤੇ ਸਾਡਾ ਮਖੌਲ ਉਡਾਉਣਗੇ ਤੇ ਜਾਂ ਫਿਰ ਉਹ ਸਾਡੀ ਕਮਜ਼ੋਰੀ, ਮਜਬੂਰੀ ਦਾ ਗਲਤ ਫਾਇਦਾ ਉਠਾਉਣਗੇ। ਫਿਰ ਦੁੱਖ ਕਿਹਦੇ ਅੱਗੇ ਰੋਈਏ? ਸਤਿਗੁਰੂ ਕਹਿੰਦੇ, ਦੁੱਖ ਤਿਸੇ ਪੈ ਆਖੀਏ ਸੋਖ ਜਿਸੇ ਹੀ ਪਾਸ। ਅਸੀਂ ਕਹਿੰਦੇ, ਪਾਤਸ਼ਾਹ, ਜੇ ਇੰਨਾ ਤਰਸ ਕਰ ਦਿੱਤਾ ਜੇ, ਇੰਨਾ ਸਮਝਾ ਦਿੱਤਾ ਜੇ ਕਿ ਦੁੱਖ ਉਹਦੇ ਅੱਗੇ ਰੋਣਾ ਚਾਹੀਦਾ ਜਿਹਦੇ ਕੋਲ ਸੁੱਖ ਹੋਣ, ਫਿਰ ਹੁਣ ਤੁਸੀਂ ਕਿਰਪਾ ਕਰਕੇ ਇਹ ਵੀ ਦੱਸ ਦਿਓ ਕਿ ਸੁੱਖ ਮਿਲਦਾ ਕਿੱਥੋਂ ਹੈ, ਸਾਨੂੰ ਇਹ ਵੀ ਦੱਸ ਦਿਓ। ਫਿਰ ਮੇਰੇ ਸਤਿਗੁਰੂ ਜੀ ਕਹਿੰਦੇ, ਸਰਬ ਸੁਖਾਂ ਕਾ ਦਾਤਾ ਸਤਿਗੁਰ ਤਾ ਕੀ ਸ਼ਰਨੀ ਪਾਈਏ। ਸਾਰੇ ਸੁੱਖਾਂ ਨੂੰ ਦੇਣ ਵਾਲਾ, ਸੁੱਖਾਂ ਦੀ ਦਾਤ ਦੇਣ ਵਾਲਾ ਸਤਿਗੁਰੂ ਹੈ। Mera Gur pura ਸੁਖਦਾਤਾ, ਕਰਨ ਕਾਰਨ ਸਮਰੱਥ ਸੁਆਮੀ ਪੂਰਨ ਪੁਰਖ ਵਿਧਾਤਾ। ਰਹਾਉ। ਇਹ ਅੱਜ ਦੇ ਸ਼ਬਦ ਦੀਆਂ ਰਹਾਉ ਵਾਲੀਆਂ ਪੰਕਤੀਆਂ ਨੇ ਕਿ ਮੇਰਾ ਪੂਰਾ ਗੁਰੂ ਉਹ ਸਾਰੇ ਹੀ ਸੁੱਖਾਂ ਦੀ ਦਾਤ ਦੇਣ ਵਾਲਾ ਹੈ, ਆਤਮਿਕ ਸੁੱਖ ਦੇਣ ਵਾਲਾ ਹੈ। ਔਰ ਉਸ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਜਾਣਾ ਚਾਹੀਦਾ ਹੈ, ਜੋ ਜਗਤ ਦਾ ਮੂਲ ਹੈ, ਜਗਤ ਦਾ ਕਰਤਾ ਹੈ, ਔਰ ਜੋ ਸਰਬ ਕਲਾ ਸਮਰੱਥ ਹੈ, ਸਾਡੇ ਸਾਰੇ ਹੀ ਜੀਵਾਂ ਦਾ ਖਸਮ ਹੈ, ਸੁਆਮੀ ਹੈ।